ਆਹੋ ਤਰਲੇ ਤੁਹਾਨੂੰ ਆ ਆ ਸੁਣ ਧਿਆਨ ਨਾਲ ਜੋਚੀ, ਇਹ ਜੋਚੀ ਕਿੱਧਰ ਗਈ?
ਹੋਰ ਇਹਨਾਂ ਕੋਲ ਲਾ ਦਿਓ ਕਿਤੇ।
ਹੈਂ?
ਕੰਮ ਕਰ ਦੋ ਯਾਰ, ਮਿਹਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਦਰਖਤ ਵੀ ਪੱਤੇ ਬਦਲ ਲੈਂਦੇ, ਐਤਕੀ ਤਾਂ ਬਦਲ ਲਓ।
ਦੱਸੋ ਭਾਈ, ਮਜੀਠੇ ਵਾਲੇ ਬਦਲਦੇ ਆ ਕਦੇ? ਨਹੀਂ। ਉਹ ਭਾਈ ਇੱਧਰਲੇ ਦੱਸੋ, ਮਜੀਠੇ ਵਾਲੇ ਬਦਲਦੇ ਆ ਕਦੇ? ਨਹੀਂ। ਕੀ ਮਜੀਠੇ ਵਾਲੇ ਸ਼ਰਾਬੀ ਬੰਦੇ ਦੇ ਮਗਰ ਜਾਣਗੇ? ਨਹੀਂ। ਸਾਧ ਸੰਗਤ ਜੀ, ਸ਼ਰਾਬੀ ਨੂੰ ਤਾਂ ਕੋਈ ਮੋਟਰਸਾਈਕਲ ਨਹੀਂ ਫੜਾਉਂਦਾ, ਇਹ ਕਹਿੰਦਾ ਮਜੀਠਾ ਫੜਾ ਦਿਓ। ਫੜਾਓਗੇ ਤੁਸੀਂ? ਭਾਈ ਸ਼- ਸ਼ਰਾਬੀ ਬੰਦੇ ਨੂੰ ਤਾਂ ਨਿਆਣਾ ਕੋਈ ਨਹੀਂ ਫੜਾਉਂਦਾ। ਐਸਡੀਓ ਸਾਹਿਬ, ਫੜਾਉਂਗੇ ਤੁਸੀਂ? ਫਿਰ ਉੱਚੀ ਬੋਲੋ ਨਾ। ਇਹ ਜਿਹੜਾ ਆਪਦੀ ਮਾਂ ਦਾ ਨਹੀਂ, ਜਿਹੜਾ ਆਪਦੀ ਬੇਟੀ ਦਾ ਨਹੀਂ ਬਣਿਆ, ਸਾਧ ਸੰਗਤ ਜੀ, ਉਹ ਕਦੇ ਮਜੀਠੇ ਵਾਲਿਆਂ ਦਾ ਬਣ ਸਕਦਾ?